ਲਓ ਜੀ, ਫਾਈਨਲੀ shiv kund ਪਹੁੰਚ ਚੁੱਕੇ ਹਾਂ ਇੱਥੇ ਇਸ਼ਨਾਨ ਕਰਨ। ਆਹ ਦੇਖੋ ਤਲਾਬ, ਪਹੁੰਚ ਚੁੱਕੇ ਹਾਂ shiv kund. ਤੇ ਸਵੇਰ ਦੇ ਟਾਈਮ ਇਸ਼ਨਾਨ ਕਰਕੇ ਇੱਥੇ ਦਰਸ਼ਨ ਕਰਦੇ ਆ ਮਣੀ ਦੇ। ਤਿੰਨ ਟਾਈਮ ਆ, ਸਵੇਰ ਦੇ ਥੋੜ੍ਹੇ, ਉਸ ਤੋਂ ਥੋੜ੍ਹੇ ਟਾਈਮ ਬਾਅਦ, ਤੇ ਇੱਕ ਰਾਤ ਦੇ ਵੀ ਦੱਸ ਰਹੇ ਆ 10, 10:30 ਵਜੇ ਦੇ। ਆਹ ਸਾਰੇ ਹੀ ਦੇਖ ਲਓ, ਸਾਥੀਆਂ ਸਮੇਤ ਪਹੁੰਚੇ ਆ।
ਜੈ ਭੋਲੇ।
ਚੱਲਦਾ ਜੀ। ਇਹ ਮੇਨ ਸਥਾਨ ਹੈ ਜੀ ਭੋਲੇ ਸ਼ੰਕਰ ਜੀ ਦਾ। ਸੰਗਤਾਂ ਇਸ਼ਨਾਨ ਕਰਕੇ ਤੇ ਇੱਥੇ ਆਪਣੇ ਮੱਥਾ ਟੇਕਦੀਆਂ ਨੇ ਤੇ ਤੁਹਾਨੂੰ ਦਿਖਾ ਸਕਦੇ ਹਾਂ। ਤੇ ਇਹ ਵਿਊ ਹੈ ਜੀ। ਸਾਹਮਣੇ ਫਿਰ ਆਪਣੇ ਛੋਟੇ ਕੈਲਾਸ਼ ਪਰਬਤ ਜੀ, ਜਿੱਥੋਂ ਮਣੀ ਦੇ ਦਰਸ਼ਨ ਕੀਤੇ ਜਾਂਦੇ ਆ, ਦਿਖਾ ਸਕਦੇ ਤੁਹਾਨੂੰ। ਤੇ ਹੈਗਾ ਜੀ ਇਹ। ਓਕੇ।